ਕੋਈ ਨਹੀਂ, ਕੋਈ ਨਹੀਂ, ਚੱਲਦੀ ਰਹਿਣ ਦੋ, ਰੋਣਾ ਨਹੀਂ ਪੈਂਦੀ। ਹੁਣ ਚੱਲੋ ਨਾ।
ਹਾਂਜੀ, ਚੱਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਾਬਾ ਬਕਾਲਾ ਸਾਹਿਬ ਖੜੇ ਆ। ਇਹ ਭੈਣ ਕੁਲਵਿੰਦਰ ਕੌਰ ਹੈ। ਇਹਨਾਂ ਦੇ ਪਤੀ ਦਲਜੀਤ ਸਿੰਘ ਜੀ ਪਾਠੀ ਸਿੰਘ ਦੀ ਡਿਊਟੀ ਕਰਦੇ ਸੀ ਗੁਰਦੁਆਰਾ ਤਲਨ ਸਾਹਿਬ। ਜਦੋਂ ਇਹਨਾਂ ਦੀ ਮੈਰਿਜ ਹੋਈ ਸੀ, ਛੇ ਸਾਲ ਤੋਂ ਇਹ ਲਾਪਤਾ ਨੇ, ਮਿਲ ਨਹੀਂ ਰਿਹਾ। ਤੇ ਇਹਨਾਂ ਦੀ ਫੋਟੋ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਵੱਡੀ ਕਰਕੇ ਜ਼ਰੂਰ ਦਿਖਾਊਂਗਾ। ਕਾਫੀ ਦਿਨਾਂ ਤੋਂ ਪਰਿਵਾਰ ਮੈਨੂੰ ਕਹਿ ਰਿਹਾ ਸੀ ਕਿ ਭਾਈ ਸਾਡੀ ਵੀਡੀਓ ਪਾ ਦਿਓ। ਅਸਲ ਦੇ ਵਿੱਚ ਇਹ ਮੈਨੂੰ ਨਹੀਂ ਸੀ ਕਹਿ ਰਹੇ, ਇਹ ਕਹਿ ਰਹੇ ਸੀ ਤੁਹਾਨੂੰ, ਕਿਉਂਕਿ ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਜਗ੍ਹਾ ਜਗ੍ਹਾ ਪਹੁੰਚਾਉਣਾ ਹੈ ਤੇ ਭਾਈ ਸਾਹਿਬ ਹੁਣਾਂ ਨੂੰ ਲੱਭਣ ਦੀ ਕੋਸ਼ਿਸ਼ ਕਰਨੀ ਹੈ। ਇਹ ਛੋਟਾ ਬੱਚਾ ਇਹਨਾਂ ਦਾ ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾ ਕੇ ਪਾਠ ਕਰਦਾ ਤੇ ਅਰਦਾਸ ਕਰਦਾ ਕਿ ਮੇਰਾ ਪਿਓ ਘਰ ਆਏਗਾ। ਭੈਣ ਸਵੇਰੇ ਸ਼ਾਮ ਪਾਠ ਕਰਦੀ ਆ, ਗੁਰਦੁਆਰਾ ਸਾਹਿਬ ਜਾਂਦੀ ਆ, ਅਰਦਾਸ ਕਰਦੀ ਆ। ਅੱਜ ਵੀ ਉਮੀਦ ਹੈ ਕਿ ਮੇਰਾ ਪਤੀ ਜਿੰਦਾ ਹੈ ਤੇ ਉਹ ਘਰ ਆਏਗਾ। ਅਗਰ ਤੁਹਾਡੇ ਵੀਡੀਓ ਸ਼ੇਅਰ ਕਰਨ ਦੇ ਨਾਲ ਇਹਨਾਂ ਦਾ ਪਤੀ ਘਰ ਆ ਜੇ ਤੇ ਇਸ ਤੋਂ ਵੱਡਾ ਹੋਰ ਕੋਈ ਸੇਵਾ ਦਾ ਕੰਮ ਨਹੀਂ ਹੋ ਸਕਦਾ। ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਮੈਂ ਪਰਿਵਾਰ ਦਾ ਮੋਬਾਈਲ ਨੰਬਰ ਜਿਹੜਾ ਉਹ ਵੀਡੀਓ ਦੇ ਉੱਪਰ ਦੇ ਦੂੰਗਾ। ਅਗਰ ਇਹਨਾਂ ਦੇ ਬਾਰੇ ਇਹਨਾਂ ਦੇ ਕਿਸੇ ਦੋਸਤ ਮਿੱਤਰ ਨੂੰ, ਰਿਸ਼ਤੇਦਾਰ ਭੈਣ ਭਰਾ ਨੂੰ, ਕਿਸੇ ਕਈ ਵਾਰੀ ਇਦਾਂ ਵੀ ਹੁੰਦਾ ਕਿ ਕਈ ਵਾਰੀ ਸਾਨੂੰ ਪਤਾ ਹੁੰਦਾ, ਅਸੀਂ ਦੱਸਣਾ ਨਹੀਂ ਚਾਹੁੰਦੇ। ਕਿਸੇ ਰਿਸ਼ਤੇਦਾਰ ਭੈਣ ਭਰਾ ਨੂੰ ਪਤਾ ਤੇ ਉਹ ਵੀ ਜ਼ਰੂਰ ਦੱਸੇ। ਇਹ ਭੈਣ ਦਾ ਵਾਸਤਾ ਤੁਹਾਨੂੰ, ਇਸ ਬੱਚੇ ਦਾ ਵਾਸਤਾ ਛੋਟੇ ਦਾ, ਯਾਰ ਜ਼ਰੂਰ ਦੱਸੋ ਜੇ ਕਿਸੇ ਨੂੰ ਪਤਾ ਕਿ ਇਹ ਭਰਾ ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਆ। ਤੇ ਇਸ ਵੀਡੀਓ ਨੂੰ ਬਿਰਧ ਆਸ਼ਰਮ, ਅਨਾਥ ਆਸ਼ਰਮ ਜਿੰਨੇ ਵੀ ਨੇ ਉਥੋਂ ਤੱਕ ਪਹੁੰਚਾ ਦਿਓ। ਇਸ ਵੀਡੀਓ ਨੂੰ ਹਰ ਮੋਬਾਈਲ ਦੇ ਵਿੱਚ ਪਹੁੰਚਾ ਦਿਓ ਤਾਂ ਜੋ ਇਸ ਭੈਣ ਨੂੰ ਆਪਾਂ ਇਹਨਾਂ ਦਾ ਪਤੀ ਲੱਭ ਕੇ ਦੇ ਸਕੀਏ। ਕਈ ਵਾਰੀ ਇਦਾਂ ਹੁੰਦਾ ਕਿ ਆਪਾਂ ਨੂੰ ਪਤਾ ਹੁੰਦਾ ਪਰ ਆਪਾਂ ਦੱਸਦੇ ਨਹੀਂ ਆ। ਤੁਹਾਡੇ ਨਾਲ ਵਾਅਦਾ, ਮੇਰਾ ਵਾਅਦਾ ਤੁਹਾਡੇ ਨਾਲ, ਪਰਿਵਾਰ ਵੱਲੋਂ ਵੀ ਇਹ ਕਿਹਾ ਗਿਆ ਕਿ ਅਗਰ ਕੋਈ ਸਾਨੂੰ ਦੱਸੇਗਾ, ਇਹਨਾਂ ਦੀ ਸੂਚਨਾ ਦੇਗਾ ਕਿ ਇਹ ਕਿੱਥੇ ਨੇ, ਉਹਨਾਂ ਨੂੰ ਇਨਾਮ ਵੀ ਦਿੱਤਾ ਜਾਏਗਾ ਔਰ ਉਹਨਾਂ ਦਾ ਜਿਹੜਾ ਨਾਮ ਆ ਉਹ ਬਿਲਕੁਲ ਗੁਪਤ ਰੱਖਿਆ ਜਾਏਗਾ ਔਰ ਕਿਸੇ ਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਜਾਏਗਾ, ਕਿਉਂਕਿ ਸਾਨੂੰ ਸਿਰਫ ਦਲਜੀਤ ਸਿੰਘ ਚਾਹੀਦੇ ਨੇ। ਸਾਡਾ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ। ਇਹ ਬਹੁਤ ਵਧੀਆ ਸੁਭਾਅ ਦੇ ਸੀ, ਦੱਸ ਰਹੇ ਸੀ। ਪਰਿਵਾਰ ਦੇ ਨਾਲ ਬੈਠ ਕੇ ਪਹਿਲਾਂ ਆਪਾਂ ਅੱਧਾ ਘੰਟਾ ਗੱਲਬਾਤ ਕੀਤੀ ਹੈ। ਬਹੁਤ ਵਧੀਆ ਸੁਭਾਅ ਸੀ ਇਹਨਾਂ ਦਾ ਔਰ ਕਿਸੇ ਦੇ ਨਾਲ ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਹਰ ਕਿਸੇ ਨਾਲ ਮਿਲ ਕੇ ਰਹਿੰਦੇ ਸੀ, ਨਿਤਨੇਮੀ ਬੰਦੇ ਸੀ। ਪਰ ਪਤਾ ਨਹੀਂ ਲੱਗਾ ਕਿ ਅਚਾਨਕ ਕਿੱਥੇ ਗਾਇਬ ਹੋ ਗਏ। ਤੁਸੀਂ ਸੋਚ ਸਕਦੇ ਹੋ ਕਿ ਬੰਦਾ ਬਿਲਕੁਲ ਠੀਕ ਠਾਕ ਹੋਵੇ ਤੇ ਅਚਾਨਕ ਗੁੰਮ ਹੀ ਹੋ ਜੇ, ਕੀ ਬੀਤੀ ਹੋਏਗੀ ਪਰਿਵਾਰ ਤੇ ਔਰ ਕੀ ਬੀਤੀ ਹੋਏਗੀ ਇਸ ਭੈਣ ਤੇ। ਭਾਜੀ ਕੈਮਰਾ ਭੈਣ ਜੀ ਵੱਲ ਕਰਿਓ, ਆਪਾਂ ਭੈਣ ਜੀ ਨਾਲ ਥੋੜੀ ਗੱਲਬਾਤ ਕਰਾਂਗੇ।
ਭੈਣ ਜੀ, ਅਹ, ਅਹ, ਜਦੋਂ ਗਏ ਆ ਘਰੋਂ ਤੇ ਤੁਹਾਨੂੰ ਕੁਝ ਦੱਸ ਕੇ ਗਏ ਜਾਣ ਲੱਗਿਆ?
ਹਾਂਜੀ। ਹਾਂਜੀ, ਕਹਿੰਦੇ ਸੀ ਕਿ ਕਿਰਾਏ ਤੇ ਕਮਰਾ ਲੈਣ ਚੱਲਿਆ ਮੈਂ, ਚਾਬੀ ਲੈਣੀ ਵੀ ਇੱਕ ਦਿਨ ਪਹਿਲਾਂ ਵੇਖ ਕੇ ਆਏ ਸੀ ਤੇ ਚਾਬੀ ਲੈਣ ਗਏ ਲਾਗਲੇ ਪਿੰਡ।
ਘਰੋਂ ਬਿਲਕੁਲ ਠੀਕ ਠਾਕ ਗਏ?
ਹਾਂਜੀ, ਠੀਕ ਠਾਕ ਗਏ।
ਹੁਣ ਤੁਸੀਂ ਅੱਜ ਵੀ ਉਹਨਾਂ ਦੇ ਨਾਮ ਦਾ ਜਿਹੜਾ ਵਾ ਉਹ ਸੁਹਾਗ ਭਰਦੇ ਹੋ, ਹਨਾ?
ਹਾਂਜੀ।
ਤੁਹਾਨੂੰ ਉਮੀਦ ਆ ਕਿ ਅੱਜ ਵੀ ਆਉਣਗੇ?
ਹਾਂਜੀ, ਉਮੀਦ ਆ, ਮੈਨੂੰ ਪੂਰੀ ਉਮੀਦ ਆ ਕਿ ਆਉਣਗੇ ਉਹ ਠੀਕ ਠਾਕ ਆ, ਜਿੱਥੇ ਵੀ ਆ ਠੀਕ ਠਾਕ ਆ ਤੇ ਆਉਣਗੇ।
ਦੋਸਤੋ, ਇਸ ਭੈਣ ਦੀਆਂ ਉਮੀਦਾਂ ਤੇ ਪਾਣੀ ਨਾ ਫਿਰਨ ਦਿਓ। ਇਹਨਾਂ ਨੂੰ ਲੱਭ ਕੇ ਦੇਣਾ ਆਪਾਂ, ਇਹ ਮੇਰੀ ਵੀ ਜ਼ਿੰਮੇਵਾਰੀ ਹੈ ਤੇ ਤੁਹਾਡੀ ਵੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਇਸ ਬੱਚੇ ਨੂੰ ਆਪਾਂ ਪਿਓ ਲੱਭ ਕੇ ਦੇਣਾ ਤੇ ਇਹ ਭੈਣ ਨੂੰ ਆਪਾਂ ਉਹਦਾ ਘਰ ਵਾਲਾ ਲੱਭ ਕੇ ਦੇਣਾ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਕਰ ਦਿਓ। ਇਹ ਵੀਡੀਓ ਤੁਸੀਂ ਦੇਖ ਰਹੇ ਹੋ ਪਿੰਡ ਜੱਲੂਵਾਲ, ਬਾਬਾ ਬਕਾਲਾ ਸਾਹਿਬ ਦੇ ਬਿਲਕੁਲ ਕੋਲ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਹੈ। ਪਰਿਵਾਰ ਦਾ ਮੋਬਾਈਲ ਨੰਬਰ ਤੇ ਆਪਣਾ ਮੋਬਾਈਲ ਨੰਬਰ ਮੈਂ ਵੀਡੀਓ ਦੇ ਉੱਪਰ ਦੇ ਦਿੰਦਾ। ਕਿਸੇ ਨੂੰ ਵੀ ਇਹਨਾਂ ਦੇ ਬਾਰੇ ਪਤਾ ਹੋਵੇ ਤੇ ਜਰੂਰ ਦੱਸਿਓ। ਇਹਨਾਂ ਦੀ ਫੋਟੋ ਕਲੋਜ਼ ਕਰਕੇ ਜਿਹੜੀ ਮੈਂ ਵੀਡੀਓ ਦੇ ਵਿੱਚ ਜਰੂਰ ਦਿਖਾਊਂਗਾ, ਵੀਡੀਓ ਦੇ ਲਾਸਟ ਤੇ ਵੀ ਦਿਖਾ ਦਿੰਦਾ। ਕਈ ਵਾਰੀ ਇਨਸਾਨ ਇਦਾਂ ਹੁੰਦਾ ਕਿ ਆਪਣਾ ਹੁਲੀਆ ਬਦਲ ਲਿਆ ਹੁੰਦਾ ਜਾਂ ਚੇਂਜ ਹੋ ਗਿਆ ਹੁੰਦਾ। ਅਗਰ ਕਿਸੇ ਨੂੰ ਥੋੜੀ ਬਹੁਤੀ ਵੀ ਉੱਗ ਸੁੱਗ ਮਿਲਦੀ ਹੈ ਕੁਝ ਤੇ ਜਰੂਰ ਦੱਸਿਓ। ਐਫ ਆਈ ਆਰ ਪਹਿਲਾਂ ਦਰਜ ਹੋ ਚੁੱਕੀ ਹੈ ਜਦੋਂ ਗੁੰਮ ਹੋਏ ਸੀ। ਪੁਲਿਸ ਵੱਲੋਂ ਜਿਹੜੀ ਕਾਰਵਾਈ ਕਰਨੀ ਸੀ ਉਹਨਾਂ ਨੇ ਕਰ ਦਿੱਤੀ ਹੈ, ਲੱਭ ਰਹੇ ਆ। ਪਰ ਹੁਣ ਇਹ ਜ਼ਿੰਮੇਵਾਰੀ ਭੈਣ ਨੇ ਮੇਰੀ ਲਾਈ ਹੈ ਤੇ ਤੁਹਾਡੀ ਲਾਈ ਹੈ, ਆਪਾਂ ਇਸ ਵੀਰ ਨੂੰ ਲੱਭ ਕੇ ਦੇਣਾ। ਬਹੁਤ ਬਹੁਤ ਧੰਨਵਾਦ ਜੀ। ਭੈਣ ਜੀ, ਤੁਸੀਂ ਵੀ ਇੱਕ ਵਾਰੀ ਸਾਰੀ ਸੰਗਤ ਨੂੰ ਬੇਨਤੀ ਕਰ ਦਿਓ ਕਿ ਮੇਰੀ ਮਦਦ ਕੀਤੀ ਜਾਵੇ ਤੇ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ।
ਹਾਂਜੀ, ਸਤਿਕਾਰਯੋਗ ਭੈਣਾਂ ਤੇ ਭਾਈਆਂ ਨੂੰ ਬੇਨਤੀ ਕਰਦੀ ਹਾਂ ਕਿ ਜਿੱਥੇ ਵੀ ਮੇਰੇ ਪਤੀ ਨੂੰ ਵੇਖਣ, ਸੂਚਨਾ ਦੇਣ ਤੇ ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹੋਵਾਂਗੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।